ਬੰਦੀ ਛੋੜ ਦਿਵਸ ਮੌਕੇ ਸਵੇਰ ਤੋਂ ਹੀ, ਤੜਕਸਾਰ ਤੋਂ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਖਾਸੀਆਂ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਦੇਸ਼ ਵਿਦੇਸ਼ਾਂ ਤੋਂ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਬੜੇ ਚਾਅ, ਬੜੀ ਸ਼ਰਧਾ, ਬੜੇ ਉਤਸ਼ਾਹ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ। ਸੋ ਸਭ ਤੋਂ ਪਹਿਲਾਂ ਅਸੀਂ ਤਸਵੀਰ ਸਾਂਝੀ ਕਰਾਂਗੇ। ਰੰਗ ਬਰੰਗੀਆਂ ਲਾਈਟਾਂ ਦੇ ਨਾਲ ਜਗਮਗਾਉਂਦੇ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਤਸਵੀਰ ਹੈ, ਜਿੱਥੇ ਇਸ ਵੇਲੇ ਬੇਹੱਦ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਹੈ। ਦੇਸ਼ ਵਿਦੇਸ਼ਾਂ ਤੋਂ ਪਹੁੰਚੀਆਂ ਸੰਗਤਾਂ ਵੱਲੋਂ ਸ੍ਰੀ darbar sahib ਦੇ ਪਾਵਨ ਪਵਿੱਤਰ ਸਰੋਵਰ ਦੇ ਕਿਨਾਰੇ ਤੇ ਘਿਓ ਦੇ ਦੀਵੇ ਅਤੇ ਰੰਗ ਬਰੰਗੀਆਂ ਮੋਮਬੱਤੀਆਂ ਬਾਲ ਕੇ ਬੰਦੀ ਛੋੜ ਦਿਵਸ ਦੀ ਖੁਸ਼ੀ ਮਨਾਈ ਜਾ ਰਹੀ ਹੈ। ਇਹ ਮਾਹੌਲ ਅੱਜ ਸਵੇਰ ਤੋਂ ਹੀ ਦੇਖਣ ਨੂੰ ਮਿਲ ਰਿਹਾ ਹੈ। ਦਿਨ ਵੇਲੇ ਵੀ ਸ਼ਰਧਾਲੂ ਸ੍ਰੀ ਅਕਾਲ ਤਖਤ ਸਾਹਿਬ ਦੇ ਜਾਂ ਪਰਿਕਰਮਾ 'ਚ ਵੱਖ-ਵੱਖ ਥਾਵਾਂ ਤੇ ਮੋਮਬੱਤੀਆਂ ਬਾਲਦੇ ਨਜ਼ਰ ਆਏ। ਉਹ ਸ਼ਰਧਾਲੂ ਜੋ ਰਾਤ ਤੱਕ ਨਹੀਂ ਰੁਕ ਸਕਦੇ ਸੀ, ਪਰ ਹੁਣ ਬੇਹੱਦ ਖੂਬਸੂਰਤ ਨਜ਼ਾਰਾ ਹੈ। ਇੱਕ ਪਾਸੇ ਬਿਜਲਈ ਸਜਾਵਟ ਹੈ ਔਰ ਦੂਜੇ ਪਾਸੇ ਸਾਰੇ ਸਰੋਵਰ ਦੇ ਕਿਨਾਰੇ ਤੇ ਟਿਮਟਮਾਉਂਦੇ ਇਹ ਘਿਓ ਦੇ ਦੀਵੇ ਨੇ, ਰੰਗ ਬਰੰਗੀਆਂ ਮੋਮਬੱਤੀਆਂ ਨੇ ਔਰ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਸਰੋਵਰ ਦੇ ਕਿਨਾਰੇ ਬੈਠ ਕੇ ਦੀਪਮਾਲਾ ਕਰ ਰਹੀਆਂ ਨੇ। ਔਰ ਦੀਪਮਾਲਾ ਤੋਂ ਬਾਅਦ ਇੰਤਜ਼ਾਰ ਹੈ ਹੁਣ ਆਕਾਸ਼ ਵਿੱਚ ਚੱਲਣ ਵਾਲੀ ਬੇਹੱਦ ਖੂਬਸੂਰਤ ਆਤਿਸ਼ਬਾਜ਼ੀ ਦਾ। ਤਾਂ ਕੁਝ ਦੇਰ 'ਚ ਅਰਦਾਸ ਸ਼ੁਰੂ ਹੋਣੀ ਹੈ, ਉਸ ਤੋਂ ਬਾਅਦ ਜਿਹੜਾ ਹੈ ਤੁਰੰਤ ਬਾਅਦ ਜਿਹੜਾ ਲਗਭਗ ਸੱਤ ਵਜੇ ਦੇ ਕਰੀਬ ਜਿਹੜਾ ਆਤਿਸ਼ਬਾਜ਼ੀ ਕੀਤੀ ਜਾਣੀ ਹੈ। ਜੇਕਰ ਸਮਾਗਮਾਂ ਦੀ ਗੱਲ ਕਰੀਏ ਤਾਂ ਸਵੇਰ ਤੋਂ ਹੀ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਗੁਰਮਤਿ ਦੀਵਾਨ ਸਜਾਏ ਜਾ ਰਹੇ ਨੇ। ਠੀਕ ਪੰਜ ਵਜੇ ਦੇ ਕਰੀਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਸਿੱਖ ਕੌਮ ਦੇ ਨਾਮ ਸੰਦੇਸ਼ ਜਾਰੀ ਕੀਤਾ ਔਰ ਇਸ ਮੌਕੇ ਉਹਨਾਂ ਦੇ ਨਾਲ ਗਿਆਨੀ ਰਘਬੀਰ ਸਿੰਘ ਜੀ ਹੈੱਡ ਗ੍ਰੰਥੀ ਹਰਿਮੰਦਰ ਸਾਹਿਬ, ਇਸ ਤੋਂ ਇਲਾਵਾ ਗਿਆਨੀ ਟੇਕ ਸਿੰਘ ਜੀ ਧਨੌਲਾ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ, ਗਿਆਨੀ ਸੁਲਤਾਨ ਸਿੰਘ ਜੀ, ਅਨੇਕਾਂ ਪੰਥਕ ਸ਼ਖਸੀਅਤਾਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਮੁਖੀ ਸੰਤ ਬਾਬਾ ਬਲਬੀਰ ਸਿੰਘ ਜੀ ਛਿਆਨਵੇਂ ਕਰੋੜੀ, ਵੱਖ-ਵੱਖ ਕਾਰ ਸੇਵਾ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਪੂਰੇ ਜਾਹੋ ਜਲਾਲ ਦੇ ਨਾਲ, ਚੜ੍ਹਦੀ ਕਲਾ ਦੇ ਨਾਲ ਇੱਥੇ ਜਿਹੜਾ ਹਾਈ ਸਪੀਡ 'ਚ ਪਹੁੰਚੇ ਹੈ, ਸਾਰੇ ਸਮਾਗਮਾਂ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਇਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਦਾ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਅਤੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਸਨਮਾਨ ਕੀਤਾ ਜਾ ਰਿਹਾ, ਜੋ ਕਿ ਇੱਕ ਪੁਰਾਤਨ ਰਵਾਇਤ ਹੈ। ਔਰ ਸੱਤ ਵਜੇ ਦੇ ਕਰੀਬ ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਜਿਹੜਾ ਉਹ ਆਤਿਸ਼ਬਾਜ਼ੀ ਦਾ ਬੇਹੱਦ ਖੂਬਸੂਰਤ ਨਜ਼ਾਰਾ ਦੇਖਣ ਨੂੰ ਮਿਲਣਾ ਹੈ। ਜੇਕਰ ਅਸੀਂ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਅੱਜ ਦੇ ਸਿੱਖ ਕੌਮ ਦੇ ਨਾਮ ਸੰਦੇਸ਼ ਦੀ ਗੱਲ ਕੀਤੀ ਜਾਵੇ ਤਾਂ ਸਿੰਘ ਸਾਹਿਬ ਵੱਲੋਂ ਅੱਜ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਸਜ਼ਾ ਤਬਦੀਲੀ ਅਤੇ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਦੇ ਨਾਲ ਨਾਲ ਸਿੱਖਾਂ ਨਾਲ ਹੋ ਰਹੇ ਵਿਤਕਰੇ, ਵਖੇਵੇਂ ਵਖਰੇਵੇਂ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀਆਂ ਘਟਨਾਵਾਂ, ਸਿੱਖ ਕਕਾਰਾਂ ਤੇ ਹੁੰਦੇ ਸਵਾਲ, ਸਿੱਖ ਸੰਸਥਾਵਾਂ ਉੱਤੇ ਗਹਿਰੀ ਸਾਜ਼ਿਸ਼ ਤਹਿਤ ਕਬਜ਼ੇ ਦੀਆਂ ਚਾਲਾਂ ਪ੍ਰਤੀ ਚਿੰਤਾ ਦਾ ਪ੍ਰਗਟਾਵਾ ਕੀਤਾ ਗਿਆ ਹੈ। ਮੁੜ ਤੋਂ ਸਰਕਾਰਾਂ ਨੂੰ ਸੁਨੇਹਾ ਦਿੱਤਾ ਗਿਆ ਹੈ ਕਿ ਸਰਕਾਰਾਂ ਬੇਰੁਖੀ ਨਾ ਦਿਖਾਣ, ਬੰਦੀ ਸਿੰਘ ਜੋ ਤੀਹ ਤੀਹ ਪੈਂਤੀ ਪੈਂਤੀ ਸਾਲਾਂ ਤੋਂ ਜੇਲ੍ਹਾਂ 'ਚ ਬੰਦ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਇਸ ਤੋਂ ਇਲਾਵਾ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮਾਂ ਦੇ ਸੰਬੰਧ ਵਿੱਚ ਵੀ ਸਾਰਾ ਜੋ ਪ੍ਰੋਗਰਾਮ ਹੈ ਉਹ ਦੱਸਿਆ ਗਿਆ ਹੈ। ਉਹਨਾਂ ਲੰਬੇ ਸਮੇਂ ਤੋਂ ਜੇਲ੍ਹਾਂ ਵਿੱਚ ਨਜ਼ਰਬੰਦ ਸਿੰਘਾਂ ਭਾਈ ਜਗਤਾਰ ਸਿੰਘ ਹਵਾਰਾ, ਭਾਈ ਗੁਰਦੀਪ ਸਿੰਘ ਖਹਿਰਾ, ਭਾਈ ਦਵਿੰਦਰਪਾਲ ਸਿੰਘ ਭੁੱਲਰ ਤੇ ਅਰਦਾਸ ਚੱਲ ਰਹੀ ਹੈ। ਗੁਰੂ ਚਰਨਾਂ 'ਚ ਅਰਦਾਸ ਜੋਦੜੀ ਤੋਂ ਬਾਅਦ ਆਰਤੀ ਸ਼ੁਰੂ ਹੋਣੀ ਹੈ ਔਰ ਤੁਰੰਤ ਰੂਟੀਨ 'ਚ ਵੀ, ਆਮ ਦਿਨਾਂ 'ਚ ਵੀ ਲੱਖਾਂ ਦੀ ਗਿਣਤੀ ਪਹੁੰਚਦੀ ਹੈ, ਪਰ ਜਦੋਂ ਕੋਈ ਖਾਸ ਦਿਹਾੜਾ ਹੁੰਦਾ ਹੈ ਤਾਂ ਇਸ ਗਿਣਤੀ 'ਚ, ਇਸ ਆਮਦ 'ਚ ਬੜਾ ਵੱਡਾ ਵਾਧਾ ਦੇਖਣ ਨੂੰ ਮਿਲਦਾ ਹੈ। ਤੋ ਇਸ ਵੇਲੇ ਅਰਦਾਸ ਚੱਲ ਰਹੀ ਹੈ, ਅਰਦਾਸ ਕੀਤੀ ਜਾ ਰਹੀ ਹੈ। ਅਰਦਾਸ ਤੋਂ ਬਾਅਦ ਹੁਕਮਨਾਮਾ ਤੋਂ ਲਗਭਗ ਸੱਤ ਅੱਠ ਮਿੰਟ ਜਿਹੜੇ ਹੋਰ ਲੱਗਣਗੇ। ਉਸੇ ਪਲ ਦਾ ਹੀ ਸੰਗਤਾਂ ਇੰਤਜ਼ਾਰ ਕਰ ਰਹੀ ਹੈ। ਇਹ ਰੰਗ ਬਰੰਗੀਆਂ ਐਲ ਈ ਡੀ ਲਾਈਟਾਂ ਦੇ ਨਾਲ ਜਗਮਗਾਉਂਦੇ ਸ਼੍ਰੀ darbar sahib ਦਾ ਅਦਭੁਤ ਨਜ਼ਾਰਾ ਹੈ। ਦੀਪਮਾਲਾ ਕੀਤੀ ਜਾ ਰਹੀ ਹੈ ਸੰਗਤਾਂ ਵੱਲੋਂ। ਸਾਰੇ ਸਰੋਵਰ ਦੇ ਕਿਨਾਰੇ ਤੇ ਘਿਓ ਦੇ ਦੀਵੇ, ਰੰਗ ਬਰੰਗੀਆਂ ਮੋਮਬੱਤੀਆਂ ਬਾਲੀਆਂ ਜਾ ਰਹੀਆਂ। ਬੰਦੀ ਛੋੜ ਦਿਵਸ ਦੀ, ਗੁਰੂ ਹਰਗੋਬਿੰਦ ਸਾਹਿਬ ਦੇ ਬੰਦੀ ਛੋੜ ਦਿਵਸ ਦੀ ਖੁਸ਼ੀ ਜਿਹੜੀ ਹੈ ਉਹ ਸਾਂਝੀ ਕੀਤੀ ਜਾ ਰਹੀ ਹੈ। ਬੇਸ਼ੁਮਾਰ ਵਾਧਾ ਹੁੰਦਾ ਹੈ ਤਾਂ ਸ਼੍ਰੋਮਣੀ ਕਮੇਟੀ ਵੱਲੋਂ ਆਪਣੀਆਂ ਸਰਾਵਾਂ ਦੇ ਨਾਲ ਨਾਲ ਸ਼੍ਰੀ darbar sahib ਨੇੜਲੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਦੀ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ ਤੇ ਪਾਰਕਿੰਗ ਨੂੰ ਲੈ ਕੇ ਜਿਹੜਾ ਪੂਰਾ ਯਤਨ ਰਹਿੰਦਾ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਝੱਲਣੀ ਪਵੇ। ਜੇਕਰ ਅਸੀਂ ਅੱਜ ਦੇ ਦਿਨ ਦੀ ਗੱਲ ਕਰੀਏ ਤਾਂ ਸਿੱਖ ਪੰਥ ਦੇ ਵਿੱਚ, ਸਿੱਖ ਧਰਮ ਦੇ ਵਿੱਚ ਅੱਜ ਦੇ ਇਸ ਦਿਨ ਦਾ ਇੱਕ ਆਪਣਾ ਇਤਿਹਾਸਿਕ ਧਾਰਮਿਕ ਮਹੱਤਵ ਹੈ, ਕਿਉਂਕਿ ਅੱਜ ਦੇ ਦਿਨ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਗਵਾਲੀਅਰ ਦੇ ਕਿਲ੍ਹੇ ਤੋਂ ਬਵੰਜਾ ਰਾਜਿਆਂ ਨੂੰ ਰਿਹਾ ਕਰਵਾ ਕੇ ਸ਼੍ਰੀ amritsar sahib ਪਹੁੰਚੇ ਸਨ ਔਰ ਉਹਨਾਂ ਦੇ ਇੱਥੇ ਪਹੁੰਚਣ ਤੇ ਹੀ ਜਿਹੜਾ ਉਸ ਦਿਨ ਦੀਪਮਾਲਾ ਕੀਤੀ ਗਈ ਸੀ। ਤਾਂ ਉਦੋਂ ਤੋਂ ਪੁਰਾਤਨ ਰਵਾਇਤ, ਪੁਰਾਤਨ ਪਰੰਪਰਾ ਹੈ ਕਿ ਸਿੱਖ ਧਰਮ ਇਸ ਦਿਨ ਨੂੰ ਬੰਦੀ ਛੋੜ ਦਿਵਸ ਵਜੋਂ ਮਨਾਉਂਦਾ ਹੈ ਔਰ ਬੇਹੱਦ
ਇਹ ਭਾਗਾਂ ਵਾਲਾ ਦਿਨ ਕਿਸੇ ਕਿਸੇ ਦੇ ਨਸੀਬ ਦੇ ਵਿੱਚ ਆ। ਕਿੰਨੇ ਲੋਕ ਭੱਜ ਦੌੜ ਦੇ ਵਿੱਚ ਫਸੇ ਹੋਏ ਆ, ਫਿਰ ਵੀ ਚੰਦ ਲੋਕ ਆ ਜੋ ਇਹ ਇਹ ਨਜ਼ਾਰਾ ਪਰਮਾਤਮਾ ਦਾ ਦੇਖ ਰਹੇ ਆ ਔਰ ਦਰਸ਼ਨ ਦਰਸ਼ਨ ਕਰ ਰਹੇ ਆ।
ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਹੀ ਇਹ ਇਹ ਨਜ਼ਾਰੇ ਦੇਖਣ ਨੂੰ ਮਿਲਦੇ ਆ।
ਇਹ ਇਹ ਨਜ਼ਾਰੇ, ਸਹੀ ਗੱਲ ਹੈ, ਇਹ ਨਜ਼ਾਰੇ
ਅਸੀਂ ਜੇ ਦੇਸ਼ ਦੀ ਆਬਾਦੀ ਦੀ ਕਰੀਏ ਤਾਂ ਇੱਕ ਸੌ ਚਾਲੀ ਕਰੋੜ ਆਬਾਦੀ ਹੈ। ਜੇ ਇੱਥੇ ਇਸ ਵੇਲੇ ਤਿੰਨ ਚਾਰ ਲੱਖ ਲੋਕ ਬੈਠੇ ਹੈ ਤੇ ਬਿਨਾਂ ਸ਼ੱਕ ਬੜੇ ਕਰਮਾਂ ਵਾਲੇ, ਬੜਾ ਭਾਗਾਂ ਵਾਲੇ ਨੇ।
ਬਹੁਤ ਜੀ, ਬਹੁਤ ਬਹੁਤ ਭਾਗਾਂ ਵਾਲੇ ਆ ਜੋ ਇਸ ਜਗ੍ਹਾ ਤੇ ਆ ਕੇ ਦਰਸ਼ਨ ਮੇਲੇ ਕਰ ਰਹੇ ਆ ਔਰ ਗੁਰੂ ਬਖਸ਼ਿਸ਼ ਦੀਆਂ ਮਿਹਰਾਂ ਸਦਕਾ ਇਹ ਅਰਦਾਸ ਬੇਨਤੀਆਂ ਨੂੰ ਕਬੂਲ ਜੋ ਪਰਮਾਤਮਾ ਕਬੂਲ ਕਰ ਰਿਹਾ, ਇਹਨਾਂ ਦੀਆਂ ਇਹਨਾਂ ਦੀਆਂ ਅਰਦਾਸਾਂ ਨੂੰ ਕਬੂਲ ਕਰਕੇ ਇਹਨਾਂ ਨੂੰ ਖੁਸ਼ੀਆਂ ਖੇੜੇ ਤੋਂ ਕੋਈ ਵੀ ਨਿਰਾਸ਼ਾ ਨਹੀਂ ਜਾਂਦਾ, ਸਾਰੇ ਹੀ ਖੁਸ਼ੀਆਂ ਲੈ ਕੇ ਜਾਂਦੇ ਆ,
ਜੋ, ਜੋ ਅਸੀਂ darbar sahib 'ਚ ਦੇਖੋ ਨਾ, ਪੌੜੀਆਂ ਉੱਤਰ ਕੇ ਬੰਦਾ ਹੇਠਾਂ ਆਉਂਦਾ।
ਆਸਾਂ ਮੁਰਾਦਾਂ ਲੈ ਕੇ ਆਉਂਦੇ। ਅੱਜ ਦੇ ਦਿਨ ਤੇ ਖਾਸ ਕਰਕੇ ਹੀ ਸਾਰਿਆਂ ਦਾ ਮਤਲਬ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਜੋ ਵੀ ਲੈ ਕੇ ਆਉਂਦੇ ਆ।
ਬਿਲਕੁਲ ਇਹ ਵਿਸ਼ਵਾਸ ਹੈ ਸੰਗਤ ਦਾ ਕਿ ਹਰ ਮਨੋਕਾਮਨਾ ਪੂਰੀ ਹੁੰਦੀ ਹੈ।
ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਬੰਦੀ ਛੋੜ ਦੀਆਂ ਲੱਖ ਲੱਖ ਵਧਾਈਆਂ ਜੀ। ਪਰਮਾਤਮਾ ਸਾਰਿਆਂ ਦੇ ਖੁਸ਼ੀਆਂ ਖੇੜੇ ਲੈ ਕੇ ਆਵੇ ਜੀ।
ਔਰ ਦੀਪਮਾਲਾ ਆਤਿਸ਼ਬਾਜ਼ੀ ਦਾ ਲੌਕਿਕ ਨਜ਼ਾਰਾ ਦੇਖਿਆ, ਕਿੰਨਾ ਕੁ ਆਨੰਦ ਮਾਣਿਆ, ਕਿੰਨਾ ਕੁ ਆਪਣੇ ਆਪ ਨੂੰ ਭਾਗਾਂ ਵਾਲਾ ਮੰਨਦੇ ਹੋ ਕਿ ਇੱਥੇ ਆ ਕੇ ਅੱਜ ਇਹ ਆਨੰਦ ਮਾਣਿਆ?
ਬਹੁਤ ਕਿਰਪਾ ਮਾਲਕ ਦੀ, ਬਹੁਤ ਕਿਰਪਾ ਜੀ। ਬੜੇ ਕਿਸਮਤ ਵਾਲੇ, ਪਹਿਲੀ ਦੀਵਾਲੀ ਹੈ ਸਾਡੀ ਜੀ। ਪਹਿਲੀ ਵਾਰੀ ਆਏ ਹਾਂ ਅਸੀਂ, ਪਹਿਲੀ ਵਾਰੀ ਦਰਸ਼ਨ ਕੀਤੇ ਆ। ਅਸੀਂ ਰਈਏ ਤੋਂ ਆਏ ਜੀ, ਰਈਏ ਤੋਂ, ਰਈਏ ਤੋਂ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਬਾਬਾ ਜੀ, ਅਸੀਂ ਤਰਨ ਤਾਰਨ ਸਾਹਿਬ ਤੋਂ ਆਏ ਬਾਬਾ ਜੀ ਦੀ ਦੀਵਾਲੀ ਵੇਖਣ ਵਾਸਤੇ। ਬਾਬਾ ਜੀ ਨੇ ਇਸ ਦਿਨ ਬਵੰਜਾ ਰਾਜਿਆਂ ਨੂੰ ਰਿਹਾ ਕਰਕੇ ਇੱਥੇ ਗਵਾਲੀਅਰ ਦੇ ਕਿਲ੍ਹੇ 'ਚੋਂ ਆਏ ਸੀ। ਉਸੇ ਖੁਸ਼ੀ ਵਿੱਚ ਅੱਜ ਦੇ ਦਿਨ ਦੇਸੀ ਘਿਓ ਦੇ ਦੀਪਮਾਲਾ ਕੀਤੀ ਜਾਂਦੀ। ਇਸੇ ਨਜ਼ਾਰਾ ਵਿਖਾਉਣ ਵਾਸਤੇ, ਆਪਣੇ ਬੱਚਿਆਂ ਨੂੰ ਇਸ ਇਤਿਹਾਸ ਬਾਰੇ ਜਾਣੂ ਕਰਵਾਉਣ ਵਾਸਤੇ ਅਸੀਂ ਲੈ ਕੇ ਆਏ ਬਾਬਾ ਜੀ ਦੇ ਦਰਸ਼ਨ ਕਰਵਾਉਣ ਵਾਸਤੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਖੁਸ਼ੀ ਹੋਈ ਹੈ ਜੀ, ਗੁਰੂ ਘਰ ਆ ਕੇ ਬਹੁਤ ਖੁਸ਼ੀ ਮਿਲਦੀ ਹੈ ਜੀ ਸਾਨੂੰ। ਤੇ ਇਸੇ ਤਰ੍ਹਾਂ ਅਸੀਂ ਬੱਚਿਆਂ ਨੂੰ ਵੀ ਲੜ ਲਾਇਆ, ਆਪ ਵੀ ਲੱਗੇ ਹੋਏ ਗੁਰੂ ਘਰ ਦੇ। ਤੇ ਬਹੁਤ ਦੀਪਮਾਲਾ ਹੁੰਦੀ ਆ ਜੀ। ਸ਼੍ਰੀ ਗੁਰੂ ਹਰਗੋਬਿੰਦ ਛੇਵੇਂ ਪਾਤਸ਼ਾਹ ਜੀ ਰਿਆ ਉਹਨਾਂ ਨੇ ਰਿਹਾ ਕਰਾਇਆ ਸੀ ਜੀ ਬਵੰਜਾ ਰਾਜਿਆਂ ਨੂੰ, ਤੇ ਉਹਨਾਂ ਦੇ ਕਰਕੇ ਹੀ ਦੀਪਮਾਲਾ ਕੀਤੀ ਜਾਂਦੀ ਖੁਸ਼ੀ ਵਿੱਚ। ਬਹੁਤ ਬਹੁਤ ਜੀ ਧੰਨਵਾਦ ਜੀ ਤੁਹਾਡਾ।
ਮੈਂ ਸੱਠ ਸਾਲ ਤੋਂ ਪ- ਬਾਹਠ ਸਾਲ ਤੋਂ ਸੋਚਦਾ ਮੈਂ ਗੁਰੂ ਘਰ ਜਾਵਾਂ, ਦੀਪਮਾਲਾ ਦੇਖਾਂ, ਦੀਪਮਾਲਾ ਦੇਖਾਂ। ਅੱਜ ਮੈਨੂੰ ਚੌਂਹਠ ਸਾਲ ਬਾਅਦ ਮੈਨੂੰ ਮੌਕਾ ਮਿਲਿਆ। ਮੈਂ ਇੰਨਾ ਖੁਸ਼ ਹਾਂ ਕਿ ਮੇਰੀ ਜ਼ਿੰਦਗੀ ਦੀ ਸਾਰੀ ਖੁਸ਼ੀ ਮੈਨੂੰ ਮਿਲ ਗਈ। ਐਦੂ ਉੱਪਰ ਖੁਸ਼ੀ ਮੈਨੂੰ ਕੋਈ ਨਹੀਂ।
ਅੱਜ ਪਹਿਲੀ ਵਾਰ
ਪਹਿਲੀ ਵਾਰ ਦੀਪਮਾਲਾ ਦੇਖਿਆ ਜੀ, ਚੌਂਹਠ ਸਾਲ ਦਾ ਹੋ ਗਿਆ ਮੈਂ। ਮੈਂ ਲੱਭਦਾ, ਮੈਂ ਯਾਰ ਆਵਾਂ ਆਵਾਂ ਆਵਾਂ। ਮੰਡੀ ਗੋਬਿੰਦਗੜ੍ਹ ਤੋਂ ਆਇਆ ਜੀ ਮੈਂ। ਹਾਂ, ਇਹੀ ਮੇਰੀ ਪ੍ਰਮਾਤਮਾ ਨੇ ਮੈਨੂੰ ਸਭ ਕੁਝ ਦੇਤਾ ਕਿ ਹੁਣ ਚਾਹੇ ਸਵੇਰੀ ਸਵਾਸ ਨਿਕਲ ਜਾਣ, ਇਹ ਮੇਰੀ ਤਮੰਨਾ ਸੀ ਕਿ ਮੈਂ ਗੁਰੂ ਘਰ ਜਾਵਾਂ। ਬਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸੰਗਤ ਨੂੰ ਹਰਗੋਬਿੰਦ ਸਾਹਿਬ ਜੀ ਦਾ ਬੰਦੀ ਛੋੜ ਦਿਵਸ ਬਹੁਤ ਬਹੁਤ ਵਧਾਈਆਂ। ਬਹੁਤ ਅੱਛਾ ਲੱਗਾ ਮਹਾਰਾਜ ਦੇ ਅਹ, ਦਰ ਦਰ ਤੇ ਆ ਕੇ। ਆ ਬੱਚੀ ਦਾ ਮਹਾਰਾਜ ਬਖਸ਼ਿਸ਼ ਕਰੇ, ਸਭ ਤੇ ਬਖਸ਼ਿਸ਼ ਕਰੇ ਇਹਨੂੰ।
ਬੇਟੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਬੋਲੋ ਫਤਿਹ, ਫਤਿਹ ਬੋਲੋ। ਵਾਹਿਗੁਰੂ ਜੀ ਕੀ ਫਤਿਹ, ਸ਼ਾਬਾਸ਼, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਬਲਜੀਤ ਕੌਰ ਜੀ, ਅਸੀਂ ਚੰਡੀਗੜ੍ਹ ਤੋਂ ਆਏ। ਹਾਂਜੀ।
ਅੱਜ ਦੀਪਮਾਲਾ ਆਤਿਸ਼ਬਾਜ਼ੀ ਦਾ ਅਲੌਕਿਕ ਨਜ਼ਾਰਾ ਦੇਖਿਆ ਹੈ।
ਬਹੁਤ ਵਧੀਆ ਜੀ, ਬਹੁਤ ਵਧੀਆ। ਲਾਈਫ 'ਚ ਪਹਿਲੀ ਵਾਰ ਦੇਖਿਆ, ਪਰ ਬਹੁਤ ਅੱਛਾ।
ਪਹਿਲੀ ਵਾਰ ਦੇਖਿਆ?
ਹਾਂਜੀ, ਐਦਾਂ ਦੀ ਦੀਪਮਾਲਾ ਨਹੀਂ ਦੇਖੀ। ਅਸੀਂ ਪਿਛਲੀ ਵਾਰ ਵੀ ਆਏ ਸੀ, ਲੇਕਿਨ ਪਿਛਲੀ ਵਾਰ ਕੀਤੀ ਨਹੀਂ ਸੀ ਦੀਪਮਾਲਾ ਇੱਥੇ, ਤਾਂ ਇਸ ਵਾਰ ਦੇਖਣ ਦਾ ਮੌਕਾ ਮਿਲਿਆ। ਕਿਸਮਤ ਵਾਲਿਆਂ ਨੂੰ ਮਿਲਦਾ।
ਪਹਿਲੀ ਵਾਰ ਦੇਖੀ ਆਤਿਸ਼?
ਹਾਂਜੀ, ਮੈਂ ਪਹਿਲੀ ਵਾਰੀ। ਮੈਨੂੰ ਵੀ ਬਹੁਤ ਗੂਜ਼ ਬੰਪਸ ਆ ਗਏ। ਬਹੁਤ ਹੀ ਸਰੀਅਲ ਐਕਸਪੀਰੀਅੰਸ ਸੀ ਤੇ ਬਹੁਤ ਖੁਸ਼ੀ ਹੈ ਕਿ ਅਟੈਂਡ ਕਰ ਪਾਏ।
ਤੋ ਇਹ ਸੰਗਤਾਂ ਨੇ ਜੋ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਬੰਦੀ ਛੋੜ ਦਿਵਸ ਮੌਕੇ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਦੀਪਮਾਲਾ ਆਤਿਸ਼ਬਾਜ਼ੀ ਦਾ ਨਜ਼ਾਰਾ ਦੇਖਣ ਦੇ ਲਈ ਉਚੇਚੀ ਤੌਰ ਤੇ ਪਹੁੰਚੀਆਂ ਨੇ ਔਰ ਹਰ ਕਿਸੇ ਦੇ ਚਿਹਰੇ ਤੇ ਇੱਕ ਖੁਸ਼ੀ ਹੈ, ਸਕੂਨ ਹੈ। ਹਰ ਕੋਈ ਆਪਣੇ ਆਪ ਨੂੰ ਬੇਹੱਦ ਵਡਭਾਗਾ ਮੰਨ ਰਿਹਾ ਹੈ ਕਿ ਉਹਨਾਂ ਨੂੰ ਅੱਜ ਇਸ ਪਾਵਨ ਦਿਹਾੜੇ ਮੌਕੇ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ, ਦੀਪਮਾਲਾ ਆਤਿਸ਼ਬਾਜ਼ੀ ਦਾ ਅਲੌਕਿਕ ਨਜ਼ਾਰਾ ਜਿਹੜਾ ਦੇਖਣ ਦਾ ਮੌਕਾ ਮਿਲਿਆ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਅੰਮ੍ਰਿਤਸਰ।